ਜਾਨ ਬਚਾ ਕੇ ਭੱਜਦੇ ਆ ਜਾਂ ਕਿਸੇ ਨੂੰ ਮੁਸ਼ਕਲ 'ਚ ਦੇਖ ਕੇ ਵੀਡੀਓ ਬਣਾਉਣ ਲੱਗ ਜਾਂਦੇ। ਉਸ ਸਮੇਂ ਸੁਖਵਿੰਦਰ ਸਿੰਘ ਨੌਜਵਾਨ ਦੀ ਮਦਦ ਕੀਤੀ, ਉਹਨੂੰ ਛੁਡਵਾਇਆ। ਇਸ ਬਹਾਦਰੀ ਕਰਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਪਾਉ ਦੇ ਕੇ ਉਹਨੂੰ ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ। ਧੰਨਵਾਦ ਕਰਦੇ ਹਾਂ ਰਾਜੂ ਭਾਈ ਜੀ ਦਾ। ਨਾਲ ਹੀ ਅਸੀਂ ਅਪੀਲ ਕਰਦੇ ਹਾਂ ਵੀ ਜਦੋਂ ਵੀ ਕਿਤੇ ਇਸ ਤਰ੍ਹਾਂ ਦੀ ਘਟਨਾ ਰੱਬ ਕਰੇ ਕਿਤੇ ਵਾਪਰੇ ਹੀ ਨਾ, ਪਰ ਜੇ ਵਾਪਰੇ ਉੱਥੇ ਮੂਵੀ ਬਣਾਉਣ ਦੀ ਜਗ੍ਹਾ ਤੇ ਜਿਹੜਾ ਦੁਖੀ ਆ ਜਾਂ ਪੀੜਤ ਆ ਉਹਦੀ ਮਦਦ ਕੀਤੀ ਜਾਵੇ। ਇਸੇ ਮਿਨੋਰਟੀ ਦੇ, ਜਿੱਦਾਂ ਅਸੀਂ ਹਰਿਆਣਾ ਵਿੱਚ ਮਿਨੋਰਟੀ ਆ, ਘੱਟ ਗਿਣਤੀ ਆ, ਉਹਦੇ ਨਾਲ ਇਸ ਤਰ੍ਹਾਂ ਦਾ ਵਰਤਾਰਾ ਵਰਤਣਾ ਜਿਹੜਾ ਇਹ ਚਿੰਤਾਜਨਕ ਆ। ਤੇ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਉਸੇ ਵੇਲੇ ਆਪਣੀ ਜ਼ਿੰਮੇਵਾਰੀ ਸਮਝਦੇ ਉਹਨਾਂ ਨਾਲ ਤਾਲਮੇਲ ਕੀਤਾ ਤੇ ਅੱਜ ਅਸੀਂ ਖੁਦ ਕੈਥਲ ਦੇ ਵਿੱਚ ਆਏ ਹਾਂ, ਜਿੱਥੇ ਕਦੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਚਰਨ ਪਾਏ ਔਰ ਇੱਥੇ ਹੀ ਸਾਡੇ ਮਹਾਨ ਚੂੜਾਮਣੀ ਕਵੀ ਭਾਈ ਸਾਹਿਬ ਭਾਈ ਸੰਤੋਖ ਸਿੰਘ, ਜਿਨ੍ਹਾਂ ਨੇ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਲਿਖਿਆ, ਇੱਥੇ ਕੈਥਲ ਪੱਤ ਦੇ ਕੋਲ ਰਹਿ ਕੇ ਸਿੱਖ ਇਤਿਹਾਸ ਦਾ ਜੋ ਵੱਡਾ ਸਰੋਤ ਆ। ਸੋ ਅੱਜ ਅਸੀਂ ਖੁਦ ਆਪਣੀ ਜ਼ਿੰਮੇਵਾਰੀ ਸਮਝਦੇ ਇੱਥੇ ਆਏ ਹਾਂ। ਕਿਤੇ ਗੈਰ ਸਿੱਖ ਦੇ ਨਾਲ ਵੀ ਕੋਈ ਇਸ ਤਰ੍ਹਾਂ ਦਾ ਵਰਤਾਰਾ ਵਰਤੇ ਤੇ ਅਸੀਂ ਉਹਦੇ ਨਾਲ ਵੀ ਖੜਦੇ ਹਾਂ, ਮਨੁੱਖਤਾ ਦੇ ਨਾਤੇ, ਇਨਸਾਨੀਅਤ ਦੇ ਨਾਤੇ। ਗੁਰੂ ਸਾਹਿਬ ਨੇ ਸਾਨੂੰ ਸਰਬੱਤ ਦੇ ਭਲੇ ਦਾ ਸਬਕ ਦਿੱਤਾ, ਪਰ ਜੇ ਕਿਸੇ ਸਿੱਖ ਨਾਲ ਇਦਾਂ ਦਾ ਵਰਤਾਰਾ ਵਰਤਦਾ ਤਾਂ ਸਿੱਖ ਸੰਸਥਾ ਦਾ ਫਰਜ਼ ਬਣਦਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੱਲ੍ਹ ਹੀ ਅਸੀਂ ਉਹਨਾਂ ਨੂੰ, ਪ੍ਰਧਾਨ ਸਾਹਿਬ ਨਾਲ ਵੀ ਮੇਰੀ ਫੋਨ ਤੇ ਗੱਲ ਹੋਈ ਸੀ ਔਰ ਮੈਂਬਰ ਸਾਹਿਬਾਨਾਂ ਨਾਲ ਵੀ, ਕਿ ਜੋ ਵੀ ਉਹਨਾਂ ਦੀ ਟਰੀਟਮੈਂਟ ਤੇ ਖਰਚਾ ਆਵੇਗਾ, ਹਸਪੀਟਲ ਦਾ ਸਾਰਾ ਖਰਚਾ ਹਰਿਆਣਾ ਕਮੇਟੀ ਕਰੇਗੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਔਰ ਜਿਹੜਾ ਕਾਨੂੰਨੀ ਲੜਾਈ ਲੜਦੇ ਆ ਜਿਹੜਾ ਖਰਚਾ ਆਵੇਗਾ ਹਰਿਆਣਾ ਕਮੇਟੀ ਵੱਲੋਂ ਸਾਡੇ ਐਡਵੋਕੇਟ ਜਿਹੜੇ ਨੇ ਉਹ ਇਸ ਕਾਨੂੰਨੀ ਲੜਾਈ ਨੂੰ ਵੀ ਲੜਨਗੇ ਔਰ ਇਨਸਾਫ ਜਿਹੜਾ ਦਵਾਇਆ ਜਾਊ, ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕਰਕੇ ਜੋ ਬਣਦੀ ਸਜ਼ਾ ਆ ਉਹ ਦਵਾਈ ਜਾਊ। ਜਿਹੜੀਆਂ ਧਾਰਾਵਾਂ ਲੱਗੀਆਂ ਨੇ, ਚਾਹੇ 245 ਨੰਬਰ FIR ਕੱਲ੍ਹ ਦਰਜ ਹੋਈ ਹੈ, ਪ੍ਰਸ਼ਾਸਨ ਵੀ ਸਵਾਲਾਂ ਦੇ ਘੇਰੇ 'ਚ ਆਇਆ ਕਿ 18 ਘੰਟੇ ਲੇਟ FIR, ਜਦੋਂ ਕਿ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ ਸੀ ਔਰ ਮੌਕੇ ਤੇ ਗਵਾਹ ਮੌਜੂਦ ਸੀ, ਗਵਾਹਾਂ ਨੇ ਜਿਹੜੀਆਂ ਉਹ ਗਵਾਹੀਆਂ ਵੀ ਦਿੱਤੀਆਂ, ਮੌਕੇ ਤੇ ਸਟੇਟਮੈਂਟਾਂ ਦਿੱਤੀਆਂ ਔਰ ਖੁਦ ਪੱਤਰਕਾਰ ਭਾਈਚਾਰਾ ਵੀ ਪਹੁੰਚ ਗਿਆ, ਵੀਡੀਓ ਰਿਕਾਰਡਿੰਗਾਂ ਵੀ ਆ ਗਈਆਂ, ਫਿਰ ਵੀ 18 ਘੰਟੇ ਲੱਗਣੇ ਜਿਹੜੇ ਵੀ ਚਿੰਤਾ ਦਾ ਵਿਸ਼ਾ ਆ। ਅੱਜ ਅਸੀਂ DSP ਇੱਥੇ ਸਾਡੇ ਕੋਲ ਆਏ ਆ, ਪਤਾ ਲੱਗਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ SIT ਬਣਾਈ ਗਈ ਹੈ ਇਹਦੇ ਤੇ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੋ ਬਣਦੀ ਧਾਰਾ, ਜਿਵੇਂ ਸੁਖਵਿੰਦਰ ਸਿੰਘ ਹੁਣਾਂ ਨੇ ਦੱਸਿਆ ਕਿ ਮੈਨੂੰ ਮਾਰਨ ਦੀ ਨੀਅਤ ਦੇ ਨਾਲ ਉਹਨਾਂ ਨੇ ਹਮਲਾ ਕੀਤਾ, ਇੱਟਾਂ ਸਿਰ ਵਿੱਚ ਮਾਰੀਆਂ, ਥੱਲੇ ਡਿੱਗਿਆ ਪਿਆ ਸੀ, ਡਿੱਗੇ ਪਏ ਦੇ ਇੱਟਾਂ ਮਾਰ ਰਹੇ ਸੀ। ਜੇਕਰ ਰਾਜੂ ਪਾਈ ਨਾਂ ਦਾ ਨੌਜਵਾਨ ਉੱਥੇ ਨਾ ਆਉਂਦਾ, ਜਿਹੜਾ ਕਿ ਪੁੰਡਰੀ ਤੋਂ ਪਿਛਲੇ ਸਮੇਂ ਵਿਧਾਇਕ ਦੀ ਇਲੈਕਸ਼ਨ ਵੀ ਲੜਿਆ ਸੀ, ਜੇ ਉਹ ਨਾ ਉੱਥੇ ਪਹੁੰਚਦੇ ਤਾਂ ਸ਼ਾਇਦ ਹੋ ਸਕਦਾ ਜਾਨੀ ਨੁਕਸਾਨ ਜਿਹੜਾ ਉਹ ਕਰ ਦਿੱਤਾ ਜਾਂਦਾ।
ਰਾਜੂ ਭਾਈ।
ਇਹ ਨੌਜਵਾਨ ਇੱਥੇ ਰਾਜੂ ਭਾਈ ਇੱਥੇ ਪਹੁੰਚ ਗਏ ਸੀ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਮੌਕੇ ਤੇ ਪਹੁੰਚ ਕੇ ਉਸ ਭਾਈ ਸੁਖਵਿੰਦਰ ਸਿੰਘ ਨੂੰ ਜਿਹੜਾ ਸੀ ਉਹ ਦੋਸ਼ੀਆਂ ਦੇ ਕੋਲੋਂ ਛਡਾਇਆ।
ਅੱਛਾ, ਆਏ।
ਦੋਸ਼ੀ ਆਪਣੀ ਬਾਈਕ ਤੇ ਸਵਾਰ ਹੋ ਕੇ ਤੇ ਫਰਾਰ ਹੋ ਗਏ, ਪਰ ਉਹ ਇਲਾਕਾ ਬੜਾ ਡੀਸੀ ਸਾਹਿਬ ਦਾ ਰੈਜ਼ੀਡੈਂਸ ਵੀ ਆ, ਉੱਥੇ ਕੈਮਰੇ ਵਗੈਰਾ ਲੱਗੇ ਹੋਏ ਆ, ਤਾਂ ਉਹਦੀ ਤਹਿਕੀਕਾਤ ਕਰਕੇ ਕੈਮਰਿਆਂ ਨੂੰ ਖੰਗਾਲ ਕੇ ਤਾਂ ਗੰਭੀਰਤਾ ਨਾਲ ਜਾਂਚ ਕਰਨੀ ਚਾਹੀਦੀ ਤੇ ਦੋਸ਼ੀ ਜਿਹੜੇ ਆ ਉਹ 24 ਘੰਟਿਆਂ ਦੇ ਅੰਦਰ ਅੰਦਰ ਗ੍ਰਿਫਤਾਰ ਕਰਨੇ ਚਾਹੀਦੇ ਆ। ਔਰ ਜਿਹੜੀਆਂ ਬਣਦੀਆਂ ਧਾਰਾਵਾਂ, ਜਿਵੇਂ ਮਾਰ ਦੇਣ ਦੀ ਨੀਅਤ ਦੇ ਨਾਲ ਹਮਲਾ ਸੀਗਾ, 307 ਵਰਗੀ ਧਾਰਾ ਜਿਹੜੀ ਉਹਨਾਂ ਤੇ ਲੱਗਣੀ ਚਾਹੀਦੀ ਹੈ। ਇਹ ਸਾਡੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੰਗ ਆ।